ਇਹ ਐਮਰਜੈਂਸੀ ਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਪਾਰਟੀ ਨੇ ਦਿੱਤਾ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜਿੱਥੇ ਬਾਦਲ ਸਾਹਿਬ ਨੇ ਸਭ ਤੋਂ ਪਹਿਲਾ ਮੋਰਚਾ ਲੈ ਕੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਥਾ ਲੈ ਕੇ ਉੱਥੇ ਗ੍ਰਿਫਤਾਰੀਆਂ ਦਿੱਤੀਆਂ ਤੇ ਜਿੰਨੇ ਵੀ ਦਿਨ ਸੇ 11 11 ਬੰਦਿਆਂ ਦਾ ਜਥਾ ਜਾਂਦਾ ਸੀ ਅਖੀਰ ਤਾਈ ਜਿੰਨੇ ਚ ਐਮਰਜੈਂਸੀ ਚੱਲੀ ਅਕਾਲੀ ਦਲ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸਭ ਤੋਂ ਵੱਡੀ ਲੜਾਈ ਲੜੀ ਤੇ ਹੁਣ ਇਸ ਪਿਕਚਰ ਚ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਪ੍ਰਤੀ ਕੁਝ ਸਹੀ ਨਹੀਂ ਦਿਖਾਇਆ ਗਿਆ ਤੇ ਮੈਂ ਤਾਂ ਇਹ ਕਹਿ ਸਕਦੀ ਆ ਜਿਸ ਪਿਕਚਰ ਚ ਇਹੋ ਜੀ ਜਿਸ ਐਕਟਰਸ ਦਾ ਤੁਸੀਂ ਨਾ ਲਿੱਤਾ ਹੈ ਇਹ ਨਾ ਬੀਬੀ ਇਹ ਤਾਂ ਇਤਿਹਾਸ ਹੀ ਹੈਗਾ ਕਿ ਇਹ ਵਿਵਾਦ ਵਿਵਾਦ ਗੱਲਾਂ ਕਰਦੇ ਨੇ ਅ ਸਿੱਖਾਂ ਦੇ ਭਾਵੇਂ ਕਿਸਾਨੀ ਮੋਰਚਾ ਚ ਸਾਡੀ ਮਾਤਾਵਾਂ ਦੀ ਗੱਲ ਹੋਏ ਭਾਵੇਂ ਸਾਡੀ CRPF ਦੀ ਜਿਹੜੀ ਕੁੜੀ ਆਪਣੀ ਡਿਊਟੀ ਕਰ ਰਹੀ ਸੀ ਯਾ ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਤਾਂ ਆਹੀ ਕਹਿ ਸਕਦੀ ਆ ਕਿ ਉਹਨੋਂ ਮੈਂਬਰ ਆਫ ਪਾਰਲੀਮੈਂਟ ਨੇ ਭਾਜਪਾ ਦੀ ਪਾਰਟੀ ਤੋਂ ਨੇ ਤੇ ਜੇ ਕੁਝ ਇਹੋ ਜਿਹਾ ਗਲਤ ਸਿਕਾਂ ਦੇ ਖਿਲਾਫ ਦਿਖਾਇਆ ਗਿਆ ਇਹਦੀ ਫਿਰ ਇਹਦਾ ਮਤਲਬ ਪ੍ਰਧਾਨ ਮੰਤਰੀ ਤੇ ਭਾਜਪਾ ਖੁਦ ਇਹਦੇ ਉੱਤੇ ਮੋਹਰ ਲਾ ਰਹੀ ਹੈ ਮੈਂ ਤਾਂ ਆਹੀ ਬੇਨਤੀ ਕਰਾਂਗੀ ਕਿ ਉਹ ਕੌਮ ਹੈਗੀ ਜਿਨੇ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਅੱਜ ਦੇਸ਼ ਦਾ ਢਿੱਡ ਪਰਦਾ ਹੈ ਇਸ ਕੌਮ ਨੂੰ ਤੁਸੀਂ ਬਦਨਾਮ ਨਾ ਕਰੋ ਕਿਉਂਕਿ ਇਹ ਕੌਮ ਢਾਲ ਬਣ ਕੇ ਇੱਥੇ ਬਾਰਡਰਾਂ 'ਚ ਦੁਸ਼ਮਣਾਂ ਨੂੰ ਦੂਰ ਰੱਖਦੀ ਹੈ ਤੇ ਜੇ ਇਹੋ ਜੀ ਕੋਈ ਗੱਲ ਹੈ ਤੁਸੀਂ ਪਹਿਲੇ ਐਸਟੀਪੀਸੀ ਨੂੰ ਪਿਕਚਰ ਦਿਖਾ ਦਿਓ ਜੇ ਸਿੱਖਾਂ ਦੇ ਮਨ 'ਚ ਠੇਸ ਲੱਗਣ ਵਾਲੀ ਕੋਈ ਗੱਲ ਹੈ ਉਹਨੂੰ ਹਟਾ ਦਿਓ ਤੁਸੀਂ ਸਭ ਦਾ ਸਾਥ ਦੀ ਗੱਲ ਕਰਦੇ ਹੋ ਤੇ ਕਿਉਂ ਫਿਰ ਹਰ ਬਾਰੀ ਸਿੱਖਾਂ ਨੂੰ ਕਦੇ ਸਾਡੇ ਕਿਸਾਨਾਂ ਨੂੰ ਅਤੰਕਵਾਦੀ ਕਹਿ ਕੇ ਕਦੇ ਸਾਡੇ ਨੌਜਵਾਨਾਂ ਦੇ ਉੱਤੇ ਐਨਐਸਏ ਲਾ ਕੇ ਕਿਉਂ ਤੁਸੀਂ ਇਸ ਕੌਮ ਨੂੰ ਆਪਣੇ ਦੁਸ਼ਮਣ ਬਣਾਉਂਦੇ ਉਤਰੇ ਹੋਇਓ ਇਹ ਉਹ ਕੌਮ ਹੈਗੀ ਜਿਹੜੇ ਦੇਸ਼ ਉੱਤੇ ਆਪਣੀ ਜਾਨ ਵਾਰਦੀ ਹੈ ਇਹਨਾਂ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ। ਥੈਂਕ ਯੂ ਭਾਜੀ। ਭਾਜੀ ਥੈਂਕ ਯੂ। ਭਾਜੀ ਸਾਹਮਣਾ ਕਰਕੇ ਸੀਸੀ ਮਾਰ ਬਰਜਾ ਨੂੰ ਮਿਲ ਗਿਆ। ਬਰਜਾ ਰਜਿਸਤਾਨ ਤੋਂ ਕੋਲੋਂ ਆਈ ਏ ਉਹ ਰਾਜ ਸਭਾ ਵਾਸਤੇ ਲਾਨੇ ਆ ਗਿਆ ਤੇ ਉਹ ਮੈਂ ਵੀ ਭਾਜਪਾ ਦੇ ਕੋਲ ਪੰਜਾਬ ਦੀਆਂ ਪਾਰਟੀਆਂ ਛੱਡ ਛੱਡ ਕੇ ਕੇਂਦਰ ਦੀ ਪਾਰਟੀ ਭਾਜਪਾ ਵਿੱਚ ਸ਼ਾਮਿਲ ਹੋਏ ਨੇ। ਗੱਲ ਤਾਂ ਕਰਦੇ ਸੀ ਕਿ ਪੰਜਾਬ ਦੇ ਹੱਕਾਂ ਦੀ ਰਾਖੀ ਵਾਸਤੇ, ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ। ਲੇਕਿਨ ਪਿਛਲੇ 7 ਸਾਲਾਂ ਤੋਂ ਜਦੋਂ ਤੋਂ ਅਕਾਲੀ ਦਲ ਨੇ ਛੱਡਿਆ ਏ ਢੋਂਗੀਆਂ ਨੇ ਜਾ ਕੇ ਕਿਹੜਾ ਮਸਲਾ ਹੱਲ ਕਰਾਇਆ ਦੋ ਗਨਮੈਨਾ ਦੀ ਖਾਤਰ ਆਪਦੀ ਜ਼ਮੀਰ ਵੇਚ ਕੇ ਆਪਦੀ ਮਾਂ ਪਾਰਟੀ ਛੱਡ ਕੇ ਜਿਨ੍ਹਾਂ ਨੇ ਇਹਨਾਂ ਨੂੰ ਮਾਨ ਇੱਜ਼ਤ ਤੇ ਪਹਿਚਾਨ ਬਖਸ਼ੀ ਦੋ ਗਨਮੈਨਾ ਦੇ ਖਾਤੇ ਜਾ ਕੇ ਪਾਰਟੀਆਂ 'ਚ ਹੁਣ ਮੰਤਰੀ ਲੋਕਾਂ ਨੇ ਹਰਾਤਾ ਤੇ ਮੰਤਰੀ ਦੀ ਕੁਰਸੀ ਵਾਸਤੇ ਲਾਨ ਤੈ ਇਹ ਲੋਕਾਂ ਜੋ ਧੰਨਵਾਦ ਕਰਦੀਆਂ ਗੁਰੂ ਸਾਹਿਬ ਨੂੰ ਕਿ ਸਾਨੂੰ ਉਸ ਪਾਰਟੀ 'ਚ ਹਿੱਸਾ ਬਖਸ਼ਿਆ ਜਿਹੜੀ ਪਾਰਟੀਆਂ ਨਾ ਅਹੁਦਿਆਂ ਨੂੰ ਠੁਕਰਾ ਕੇ ਆਂਦੀ ਹੈ ਨਾ ਕਿ ਆਪਣੇ ਲੋਕਾਂ ਨਾਲ ਖਾਤਮੇ ਬਾਦਰ ਫਿਰ ਇੱਕ ਵਾਰ ਮਿਲਣੀ ਚਾਹੀਦੀ ਹੈ ਬੰਦੀ ਸਿੰਘਾਂ ਦੀ ਵਾਸਤੇ ਕੋਈ ਗੱਲ ਬਹੁਤ ਹੀ ਮਾੜੀ ਗੱਲ ਹੈ ਇਹ ਭਾਜਪਾ ਦੀ ਦੋਗਲੀ ਰਾਜਨੀਤੀ ਜਿਹੜਾ ਹਮੇਸ਼ਾ ਸ਼ਰੋਮਣੀ ਅਕਾਲੀ ਦਲ ਇਸ ਵਾਸਤੇ ਮੰਗ ਰੱਖਦੀ ਲਈ ਲੜਦੀ ਰਹੀ ਜਿਹਦੇ ਕਰਕੇ 2019 ਚ ਗੁਰਪੁਰਵ ਚ ਸਾਨੂੰ ਪ੍ਰਧਾਨ ਮੰਤਰੀ ਜੀ ਨੇ ਵਿਸ਼ਵਾਸ ਦਿਲਾਇਆ ਸੀ ਤੇ ਗੁਰੂ ਸਾਹਿਬ ਦੇ ਦਰ ਚ ਜਾ ਕੇ ਵਾਦਾ ਕੀਤਾ ਸੀ ਰਿਟਰਨ ਨੋਟੀਫਿਕੇਸ਼ਨ ਕੱਟੀ ਸੀ ਕਿ ਬੰਦੀ ਸਖਾ ਨੂੰ ਰਿਹਾ ਕੀਤਾ ਜਾਊਗਾ ਪਾਈ ਰਾਜੋ ਆਨਾਦੀ ਫਾਸੀ ਦੀ ਸਜ਼ਾ ਤੋੜੀ ਜਾਊਗੀ ਲੇਕਿਨ ਅਫਸੋਸ ਦੀ ਗੱਲ ਕਿ 4 ਸਾਲ ਬਾਅਦ ਉਹਨਾਂ ਨੂੰ ਤਾਂ ਕੀ ਰਹਾ ਕਰਨਾ ਸੀ ਬਿਲਕੁਸ ਬਾਨੋ ਦੇ ਬਲਦਕਾਰੀਆਂ ਨੂੰ ਰਿਹਾ ਕਰਤਾ ਰਾਜੀਵ ગાંધી ਦੇ ਕਾਤਲ ਰਹਾ ਹੋ ਗਏ ਤੇ ਜਿਹੜਾ ਬਾਬਾ ਹੈਗਾ ਬਾਬਾ ਤਾਂ ਮੈਂ ਉਹਨੂੰ ਤਾਂ ਬਾਬਾ ਵੀ ਨਹੀਂ ਸਮਝਦੀ ਜਿਹੜਾ ਲੋਕਾਂ ਨੂੰ ਕਤਲ ਵੀ ਕੀਤੇ ਉਹਨੇ ਵਲਤਕਾਰ ਵੀ ਕੀਤੇ ਨੇ ਜਿਹੜਾ ਕੋਰਟ ਤੋਂ ਸਜ਼ਾ ਉਹਨੂੰ ਮਿਲੀ ਹੋਈ ਹੈ ਉਹਨੂੰ ਸਿਆਸਤ ਵਾਸਤੇ ਵਰਤਨ ਲਈ ਪਰੋਲ ਦੇ ਉੱਤੇ ਪਰੋਲ ਦੇ ਉੱਤੇ ਪਰੋਲ ਢੋਂਗੀ ਬਾਬੇ ਨੂੰ ਤੇ ਜਿਨ੍ਹਾਂ ਨੇ ਕੌਮ ਖਾਤਰ ਆਪਣੀ ਸਜ਼ਾ ਇੱਕ ਇੱਕ ਵਾਰ ਨਹੀਂ ਦੋ ਦੋ ਵਾਰੀ ਪੂਰੀ ਕਰਤੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰਕੇ ਕਾਨੂੰਨ ਦੇ ਖਿਲਾਫ ਜਾ ਕੇ ਵਾਦਾ ਖਿਲਾਫੀ ਕਰਕੇ ਉਹਨਾਂ ਨੂੰ ਰਿਹਾਨੀ ਕਰ ਰਹੇ ਨੇ ਇਹ ਭਾਜਪਾ ਦੀ ਅਸਲੀਅਤ ਹੈ ਤੇ ਲੋਕਾਂ ਨੂੰ ਇਹਨੂੰ ਪਹਿਚਾਨਣੀ ਚਾਹੀਦੀ ਹੈ ਤੇ ਇਹੋ ਜੀ ਪਾਰਟੀਆਂ ਨੂੰ ਨਕਾਰਨਾ ਚਾਹੀਦਾ ਹੈ ਜਿਹੜਾ ਦੋਖਲੀ ਰਾਜਨੀਤੀ ਕਰਦੇ ਨੇ ਗੱਲ ਤਾਂ ਸਭ ਦੇ ਸਾਥ ਦੀ ਕਰਦੇ ਨੇ ਲੇਕਿਨ ਸਾਥ ਇਹਨਾਂ ਨੂੰ ਉਹੀ ਪਸੰਦੇ ਜਿਹੜਾ ਇਹਨਾਂ ਦੇ ਗੱਲਾਂ ਦੇ ਰਾਹੀ ਚ ਚੱਲਦੇ ਨੇ ਦੋ ਜਿਹੜੀ ਦੋ ਜਿਹੜਾ ਮੈਂ ਇੱਕ ਗੱਲ ਜ਼ਰੂਰ ਲਵਾਂ ਕਿ ਹੈਰੀਟੇਜ ਜਿੱਥੇ ਮੁੱਦਾ ਸੀਗਾ ਕਿ ਸਾਰੇ ਕਹਿੰਦੇ ਨੇ ਗੁਰਬਾਣੀ ਚੱਲੇ ਪਰ ਉਹਦੇ ਨਾਲ ਨਾਲ ਹੁੰਦਾ ਜਿਹੜੇ ਸਾਫ ਸਫਾਈ ਦਾ ਬਰਸਾਤ ਪੈਂਦੀ ਹੈ ਗੋਡੇ-ਗੋਡੇ ਪਾਣੀ ਸੰਗਤਾਂ ਬਹੁਤ ਮੁਸ਼ਕਲ ਨਾਲ ਲੰਘਦੇ ਨੇ ਕਿਸੇ ਦਾ ਬਚਾ ਨਹੀਂ ਹਰ ਸੱਚ ਦੱਸਾਂ ਤੇ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਮੈਨੂੰ ਲੱਗਦਾ ਜਿੱਥੇ ਸਾਰੇ ਪੰਜਾਬੀਆਂ ਨੂੰ ਦੁੱਖ ਹੈ ਲੇਕਿਨ ਸਾਡੇ ਪਰਿਵਾਰ 'ਚ ਜਿੱਥੇ ਮੈਂ ਬਲ ਸਾਹਿਬ ਨੂੰ ਸੁਖਵੀਰ ਜੀ ਨੂੰ ਦਿਨ ਰਾਤ ਇੱਕ ਕਰਦੇ ਹੋਏ ਦੇਖਿਆ ਇਹ ਹੈਰੀਟੇਜ ਸਟਰੀਟ ਦੀ ਸੁੰਦਰੀਕਰਨ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਮੀਂਹ ਪੈਦਾ ਸੀ ਤਾਂ ਵੀ ਸੁਖਵੀਰ ਜੀ ਉਹ ਕਿ ਮੀਂਹ ਤੇ ਉੱਤਰ ਕੇ ਗੱਡੀ ਤੋਂ ਦੇਖਦੇ ਸੀ ਕਿ ਭਾਵੇਂ 4 4 ਡਿਗਰੀ ਦੀ ਠੰਡ ਆਉਂਦੀ ਸੀ ਭਾਵੇਂ ਧੱਪਦੀ ਹੋਈ ਧੁੱਪ ਆਉਂਦੀ ਸੀ ਆਪ ਖੜ ਕੇ 9 ਮਹੀਨਿਆਂ 'ਚ ਇਹ ਬਣਾ ਕੇ ਉਹਨਾਂ ਨੇ ਕੰਮ ਮੁਕੰਮਲ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕੇ ਇਹਨੀ ਦੁੱਖ ਦੀ ਗੱਲ ਕੀ ਹੈ ਨਾ 7 ਸਾਲਾਂ ਚ ਪਾਵੇਂ ਕਾਂਗਰਸ ਹੋਏ ਪਾਵੇਂ ਉਹਨਾਂ ਦੀ ਸਹਿਯੋਗੀ ਆਮ ਆਦਮੀ ਹੋਏ ਇਹਨਾਂ ਦੋਵਾਂ ਨੇ ਇਸ ਕੰਮ ਨੂੰ ਅੱਗੇ ਤੱਕੀ ਵਧਾਣਾ ਸੀ ਲੇਕਿਨ ਸਾਫ ਸਫਾਈ ਵੀ ਗਈ ਜਿਹੜਾ ਥੱਲੇ ਸਾਰਾ ਕੁਝ ਖੋਲਿਆ ਸੀਗਾ ਲੋਕਾਂ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਉਹ ਵੀ ਬੰਦ ਹੋ ਗਿਆ ਸਕਰੀਨਾਂ 'ਚ ਜਿੱਥੇ ਕੀਰਤਨ ਚੱਲਦਾ ਸੀ ਕਾਨਾਂ 'ਚ ਗੁਰਬਾਣੀ ਪੈਂਦੀ ਸੀ ਉੱਥੇ ਆਪ ਦੇ ਇਸ਼ਤਿਹਾਰ ਲਾਉਂਦੇ ਨੇ ਸ਼ਰਾਬ ਦੀ ਬੋਤਲਾ ਦੇ ਇਸ਼ਤਿਹਾਰ ਲੱਗਦੇ ਨੇ ਆਹੀ ਕਾਰਨ ਹੈ ਕਿ ਪੰਜਾਬ ਦੀ ਤਰੱਕੀ ਵਿਕਾਸ ਅਕਾਲੀ ਦਲ ਦੇ ਜਾਨ ਦੇ ਨਾਲ ਮੈਂ ਲੋਕਾਂ ਨੂੰ ਬੇਨਤੀ ਕਰਦੀ ਆਂ ਜੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਹੈ ਇਹ ਤਾਂ 104 ਸਾਲ ਪੁਰਾਣੀ ਪਾਰਟੀ ਹੈ ਇਹ ਕਿਤੇ ਨਹੀਂ ਜਾਊਗੀ ਅਗਲੇ 100 ਸਾਲ ਵੀ ਇੱਥੇ ਰਹੂਗੀ ਕਿਉਂਕਿ ਅਕਾਲ ਤਖਸਾਲ ਮੀਰੀ ਪੀਰੀ ਮਾਲਕ ਦੇ ਸਥਾਨ ਤੋਂ ਥਾਪੀ ਹੋਏ ਪੰਥ ਦੀ ਨੁਮਾਇੰਦਗੀ ਜੱਥੇਬੰਦੀ ਇਹ ਪਾਰਟੀ ਨੇ ਕਿਤੇ ਨਹੀਂ ਜਾਣਾ ਲੇਕਿਨ ਦੂਜੀ ਪਾਰਟੀਆਂ ਨੂੰ ਪੰਜਾਬ ਦੀ ਸੱਤਾ ਦੇ ਕੇ ਪੰਜਾਬ ਦਾ ਬੇੜਾ ਗਰ ਕਰਤਾ ਕਰਜ਼ਾਈ ਕਰਤਾ ਹਰੇਕ ਪੰਜਾਬੀ ਨੂੰ ਵਿਕਾਸ ਠੱਪ ਹੋ ਗਿਆ ਕਾਨੂੰਨ ਵਿਵਸਥਾ ਦੇ ਨਾਮ ਦੀ ਗੱਲ ਨਹੀਂ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਤੇ ਕੱਲੇ ਕਾਂਗਰਸੀਆਂ ਨੇ ਲੁੱਟ ਲੁੱਟ ਪੰਜਾਬ ਖਾਦਾ ਤੇ ਆਹੀ ਭਗਵੰਤ ਮਾਨ ਕਰ ਰਿਹਾ 3 ਸਾਲ ਟਪਾ ਤੇ ਗੱਲਾਂ ਮਾਰ ਕੇ 15 ਅਗਸਤ 'ਚ ਕੀ ਕਿਹਾ ਸੀ ਨਸ਼ੇ ਖਤਮ ਕਰ ਦੂ ਅਗਰੇ 15 ਅਗਸਤ 'ਚ ਖਤਮ